ਕਾਲੀ ਮਾਤਾ ਦਾ ਮੰਦਿਰ ਹੈ ਗਾਇਸ। ਲੱਡੂ, ਹਾਈ ਕਰੋ। ਈਵਨਿੰਗ ਦਾ ਟਾਈਮ ਹੋ ਚੁੱਕਿਆ ਹੈ ਤੇ ਆਪਾਂ ਮਾਤਾ ਦਾ ਬੰਦ ਕਰਤਾ, ਪੱਖਾ ਚੱਲ ਪਿਆ ਆਪਣਾ। ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਕਿੰਨਾ ਵਧੀਆ ਬਾਰੀਆਂ ਬਣੀਆਂ ਹੋਈਆਂ ਨੇ, ਕਲਰ ਵਗੈਰਾ ਬਹੁਤ ਸੋਹਣਾ ਕੀਤਾ ਹੋਇਆ ਵਾ। ਆਵਾਂਗੇ ਸ਼ਾਮ ਨੂੰ। ਹੈਲੋ ਐਵਰੀਵਨ, ਕਿੱਦਾਂ ਸਾਰੇ? I hope ਤੁਸੀਂ ਸਾਰੇ ਠੀਕ ਹੋਵੋਗੇ ਗਾਇਸ। ਤੇ ਆਪਾਂ ਆਏ ਆ ਨਾਨਕੇ ਘਰ, ਨਾਨਕੇ ਪਿੰਡ ਮਿਲਣ ਆਏ ਸੀ ਸਾਰਿਆਂ ਨੂੰ। ਮਾਮੀ ਜੀ ਠੀਕ ਨਹੀਂ ਹੈਗੇ ਸੀ, ਉਹਨਾਂ ਨੂੰ ਐਡਮਿਟ ਕੀਤਾ। ਤੇ ਤੁਹਾਨੂੰ ਦਿਖਾਉਂਦੇ ਆ ਨਾਨਕਿਆਂ ਦਾ ਘਰ, ਮਾਮਾ ਜੀ ਦਾ ਡਰੀਮ ਹਾਊਸ, ਜੋ ਕਿ ਉਹਨਾਂ ਨੇ ਬਹੁਤ ਹੀ ਚਾਵਾਂ ਦੇ ਨਾਲ ਬਣਾਇਆ ਸੀ ਗਾਇਸ। ਲੇਕਿਨ ਹੁਣ ਮਾਮਾ ਜੀ ਆਪਣੇ ਵਿੱਚ ਨਹੀਂ ਰਹੇ। ਤਾਂ ਗਾਇਸ, ਤੁਹਾਨੂੰ ਸਾਰਾ ਦਿਖਾਵਾਂਗੇ। ਦੇਖੋ, ਟੀਵੀ ਤੇ ਵਲੌਗ ਵੀ ਦੇਖ ਰਹੇ ਆ ਸਾਰੇ ਮੇਰਾ। ਦੇਖੋ ਗਾਇਸ, ਪੁਰਾਣਾ ਵਲੌਗ ਚੱਲ ਰਿਹਾ ਵਾ, ਦੇਖੋ। ਤੇ ਗਾਇਸ, ਤੁਹਾਨੂੰ ਦਿਖਾਉਂਦੇ ਆ ਘਰ ਮਾਮਾ ਜੀ ਦਾ, ਬਹੁਤ ਹੀ ਵਧੀਆ ਬਣਾਇਆ ਹੋਇਆ ਤੇ ਬਹੁਤ ਹੀ ਜ਼ਿਆਦਾ ਵੱਡਾ ਹੈ। ਤੇ ਗਾਇਸ, ਤੁਹਾਨੂੰ ਦਿਖਾਉਂਦੇ ਆ, ਇੱਕ ਮਿੰਟ। ਇੱਧਰ ਕਿਚਨ ਆ ਗਾਇਸ, ਦੇਖੋ ਬਹੁਤ ਸੋਹਣੀ ਕਿਚਨ ਆ, ਬਹੁਤ ਵਧੀਆ ਕੰਮ ਹੋਇਆ ਵਾ ਕਿਚਨ ਦਾ। ਦੇਖੋ, ਬਹੁਤ ਹੀ ਜ਼ਿਆਦਾ ਵਧੀਆ ਵਾ, ਇੱਕ ਡ੍ਰੀਮ ਵਾਂਗੂ ਹੀ ਲੱਗ ਰਿਹਾ ਘਰ, ਜਿੱਦਾਂ ਮੰਨ ਲਓ ਆਪਾਂ ਇਮੇਜਿਨ ਕਰਦੇ ਹੁੰਦੇ ਆ ਹਨਾ ਕਿ ਆਹ ਚੀਜ਼ ਹੋਵੇ, ਉਹ ਚੀਜ਼ ਹੋਵੇ ਹਨਾ, ਇਹ ਸਾਰਾ ਕੁਝ ਮਤਲਬ ਕਿ ਉਹ ਇੱਕ ਡ੍ਰੀਮ ਵਾਂਗੂ ਲੱਗ ਰਿਹਾ ਮੈਨੂੰ ਤਾਂ। ਤੇ ਬਹੁਤ ਵਧੀਆ ਆਲੀਸ਼ਾਨ ਬੰਗਲਾ ਵਾ ਗਾਇਸ, ਦੇਖੋ ਸਾਰਾ ਕੰਮ ਵਧੀਆ ਹੋਇਆ ਵਾ। ਤੇ ਬਾਕੀ ਇੱਧਰ ਦਿਖਾਉਂਦੇ ਆ ਤੁਹਾਨੂੰ, ਇਹ ਏਰੀਆ ਵਾ ਵਿਹੜੇ ਦਾ, ਵਿਹੜਾ ਬਹੁਤ ਵੱਡਾ ਹੈ ਗਾਇਸ। ਦੇਖੋ, ਇੱਧਰ ਮਾਤਾ ਰਾਣੀ ਦਾ ਮੰਦਿਰ ਬਣਿਆ ਹੋਇਆ ਗਾਇਸ, ਦੇਖੋ। ਦੇਖੋ ਗਾਇਸ, ਹੁਣ ਦੁਪਹਿਰ ਦਾ ਟਾਈਮ ਆ ਤੇ ਤਾਂ ਕਰਕੇ ਲਾਈਟਾਂ ਵਗੈਰਾ ਆਫ ਕੀਤੀਆਂ ਹੋਈਆਂ ਸੀਗੀਆਂ। ਦੇਖੋ, ਮੰਦਿਰ ਵੀ ਬਹੁਤ ਵਧੀਆ ਡੈਕੋਰੇਸ਼ਨ ਕੀਤਾ ਹੋਇਆ ਵਾ। ਇੱਥੇ ਪੂਜਾ ਵਗੈਰਾ ਕਰਦੇ ਸੀ ਮਾਮਾ ਜੀ, ਤੇ ਹੁਣ ਚਲੋ ਮਾਮੀ ਜੀ ਕਰਦੇ ਨੇ। ਤੇ ਪੂਜਾ ਵੈਸੇ ਇਹਨਾਂ ਐਨੀ ਟਾਈਮ ਹੀ ਕਰਦੇ ਹੀ ਰਹਿੰਦੇ ਨੇ। ਤੇ ਗਾਇਸ, ਉਹ ਸਾਹਮਣੇ ਫੋਟੋ ਲੱਗੀ ਹੋਈ ਹੈ ਮਾਮਾ ਜੀ ਦੀ। ਇਹ ਮੇਰੇ ਮਾਮਾ ਜੀ ਸੀ ਗਾਇਸ, ਜੋ ਕਿ ਬਹੁਤ ਹੀ ਵਧੀਆ ਇਨਸਾਨ ਸੀ ਤੇ ਬਹੁਤ ਜ਼ਿਆਦਾ ਚੰਗੇ ਵੀ ਸੀਗੇ। ਸਾਨੂੰ ਮਤਲਬ ਕਿਸੇ ਵੀ ਚੀਜ਼ ਤੋਂ ਕਦੇ ਥੋੜ ਨਹੀਂ ਆਉਣ ਦਿੱਤੀ। ਬਹੁਤ ਸਾਡਾ ਸਾਰਿਆਂ ਦਾ ਬਹੁਤ ਜ਼ਿਆਦਾ ਕਰਦੇ ਸੀ ਗਾਇਸ, ਆਪਣੀ ਫੈਮਿਲੀ ਦਾ ਵੀ ਬਹੁਤ ਧਿਆਨ ਰੱਖਦੇ ਸੀ, ਬਹੁਤ ਵਧੀਆ ਸੀ। ਦੇਖੋ ਗਾਇਸ ਘਰ, ਤੇ ਨਾਲ ਇੱਕ ਹੋਰ ਬੈੱਡਰੂਮ ਆ ਗਿਆ ਹੈ ਗਾਇਸ। ਤੇ ਦੇਖੋ ਇੱਧਰ ਲੱਡੂ ਗੋਪਾਲ ਜੀ ਦਾ ਘਰ ਵੀ ਬਣਿਆ ਹੋਇਆ ਵਿੱਚ, ਛੋਟਾ ਜਿਹਾ ਬਣਾਇਆ ਹੋਇਆ ਵਾ। ਤੇ ਗਾਇਸ, ਬਾਕੀ ਤੁਹਾਨੂੰ ਦਿਖਾਉਂਦੇ ਹਾਂ ਅੱਗੇ ਚੱਲ ਕੇ।
ਇਹ ਉੱਪਰ ਜਾਣ ਲਈ ਰਸਤਾ ਗਾਇਸ, ਤੇ ਇੱਧਰ ਲਿਫਟ ਦਾ ਛੱਡਿਆ ਹੋਇਆ ਹੈ ਰਸਤਾ, ਲਿਫਟ ਜਾਂਦੀ ਉੱਪਰ ਨੂੰ। ਲਿਫਟ ਪਰ ਹਜੇ ਲਗਾਈ ਨਹੀਂ ਹੈਗੀ ਗਾਇਸ, ਲਗਾਣੀ ਹੈ। ਤੇ ਰਨਿੰਗ ਮਸ਼ੀਨ ਤਾਂ ਕਿ ਰਨਿੰਗ ਵਗੈਰਾ ਕਰ ਸਕੀਏ ਹਨਾ। ਘਰੇ ਜਿਮ ਦਾ ਸਾਰਾ ਬਣਿਆ ਹੋਇਆ ਸੀ। ਤੇ ਇੱਧਰ ਡਰਾਇੰਗ ਰੂਮ ਏਰੀਆ ਗਾਇਸ, ਰਾਜਾ ਬ੍ਰਦਰ ਫੋਨ ਚਲਾ ਰਿਹਾ ਵੀਰਾ। ਦੇਖੋ ਗਾਇਸ, ਬਹੁਤ ਘੈਂਟ ਬਣਿਆ ਹੋਇਆ ਡਰੀਮ ਹਾਊਸ। ਓ ਸੌਰੀ ਵੀਰੇ, ਪੱਖਾ ਬੰਦ ਹੋ ਗਿਆ। ਚੱਲ ਪਿਆ ਇਧਰੋਂ? ਹਾਂ, ਚਲੋ ਬੰਦ ਕਰਤਾ, ਪੱਖਾ ਚੱਲ ਪਿਆ ਆਪਣਾ। ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਅੱਗੇ ਜਾ ਕੇ। ਦੇਖੋ ਗਾਇਸ, ਇਹ ਬਾਹਰ ਦਾ ਏਰੀਆ ਵਾ। ਦੇਖੋ, ਬਹੁਤ ਵਧੀਆ ਵਿਊ ਆ ਗਾਇਸ ਘਰ ਦਾ। ਤੇ ਇਹ ਮਤਲਬ ਉਦਾਂ ਹੈਗਾ ਵਾ, ਆਫਿਸ ਬਣਿਆ ਹੋਇਆ ਵਾ। ਤੇ ਗਾਇਸ, ਮਤਲਬ ਇੱਥੇ ਮਾਮਾ ਜੀ ਬੈਠਦੇ ਹੁੰਦੇ ਸੀ ਤੇ ਹੁਣ ਬ੍ਰਦਰ ਕਰਦੇ। ਚਲੋ ਹੁਣ ਇਸ ਟਾਈਮ ਦਾ ਆਫਿਸ ਬੰਦ ਆ ਕਿਉਂਕਿ ਬ੍ਰਦਰ ਕਿਤੇ ਹੋਰ ਸ਼ਿਫਟ ਹੋ ਗਏ ਆ। ਤੇ ਮਸ਼ੀਨਾਂ ਵਗੈਰਾ ਪਈਆਂ ਹੋਈਆਂ ਨੇ। ਤੇ ਇੱਥੇ ਮਤਲਬ ਸਿਸਟਰ ਹੁਣੀ ਨੇਲਸ ਐਕਸਟੈਂਸ਼ਨਸ ਦਾ ਕੰਮ ਵੀ ਸਿੱਖਦੇ ਸੀ, ਸਾਰੇ ਇਕੱਠੇ ਬੈਠਦੇ ਸੀ, ਇੱਥੇ ਬੈਠਦੇ ਹੁੰਦੇ ਸੀ, ਬਹੁਤ ਇੰਜੋਏ ਕਰਦੇ ਹੁੰਦੇ ਸੀ ਗਾਇਸ, ਬਹੁਤ ਮਜ਼ਾ ਆਉਂਦਾ ਹੁੰਦਾ ਸੀਗਾ। ਤੇ ਹੁਣ ਤੁਹਾਨੂੰ ਅੱਗੇ ਦਿਖਾਉਂਦੇ ਆ ਗਾਇਸ ਉੱਪਰ ਦਾ ਏਰੀਆ, ਉੱਪਰ ਕਿੱਦਾਂ ਹੈ। ਗਾਇਸ, ਤੁਹਾਨੂੰ ਉੱਪਰ ਦਾ ਏਰੀਆ ਦਿਖਾਉਂਦੇ ਆ। ਉੱਪਰ ਮਾਮਾ ਜੀ ਨੇ ਪਹਿਲਾਂ ਹੀ ਮਤਲਬ ਕਿ ਛੋਟੇ ਬ੍ਰਦਰ ਸਟੂਡੈਂਟਸ ਦੇ ਲਈ ਬਣਾ ਦਿੱਤਾ ਸੀਗਾ ਹਾਲ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਦੋਨੇ ਭਰਾ ਇਕੱਠੇ ਹੀ ਰਹਿਣ ਇੱਕੋ ਘਰ ਦੇ ਵਿੱਚ ਤੇ ਕੋਈ ਲੜਾਈ ਝਗੜਾ ਵੀ ਨਾ ਹੋਵੇ। ਰਹਿਣ ਵੀ ਇੱਕੋ ਘਰ 'ਚ ਪਰ ਅਲੱਗ-ਅਲੱਗ ਵੀ ਰਹਿਣਾ ਚਾਹੁੰਦੇ ਹੋ ਤਾਂ ਰਹਿ ਸਕਦੇ ਨੇ। ਦੇਖੋ ਇੱਧਰ ਗਾਇਸ ਬੈਡਰੂਮ ਬਣੇ ਹੋਏ ਆ। ਦੇਖੋ, ਇੱਕ ਇਹ ਬੈਡਰੂਮ ਆ ਗਾਇਸ, ਬਹੁਤ ਪਿਆਰਾ ਇਹ ਵੀ। ਇੱਧਰ ਵਾਸ਼ਰੂਮ ਆ ਤੇ ਬਾਰੀਆਂ ਵਗੈਰਾ, ਸ਼ੀਸ਼ਾ ਸਾਹਮਣੇ ਗਾਇਸ, ਬਹੁਤ ਵਧੀਆ ਬਣਿਆ ਹੋਇਆ ਵਾ। ਤੇ ਅੱਗੇ ਤੁਹਾਨੂੰ ਦਿਖਾਉਂਦੇ ਆ। ਇਹ ਦੇਖੋ, ਜਿਮ ਦਾ ਸਮਾਨ ਵੀ ਸਾਰਾ ਘਰ ਵਿੱਚ ਹੀ ਰੱਖਿਆ ਸੀ ਕਿਉਂਕਿ ਮਾਮਾ ਜੀ ਜਿਮ ਕਰਦੇ ਹੁੰਦੇ ਸੀ। ਤੇ ਹੋਰ ਗਾਇਸ ਤੁਹਾਨੂੰ ਦਿਖਾਉਂਦੇ ਆ ਕਿ ਬਾਹਰ ਏਰੀਆ ਵਾ, ਇਹ ਲੌਕ ਖੋਲ੍ਹਣਾ ਪੈਣਾ ਹੈ। ਦੇਖੋ ਗਾਇਸ, ਬਾਹਰ ਦਾ ਵਿਊ ਬਹੁਤ ਵਧੀਆ ਹੈ। ਧੁੱਪ ਹੋਈ ਪਈ ਹੈ ਤੇ ਸਬਜ਼ੀ ਵਗੈਰਾ ਬੀਜੀ ਹੋਈ ਹੈ ਗਾਇਸ। ਤੇ ਦੇਖੋ, ਬਹੁਤ ਵਧੀਆ ਵੀ ਟਾਈਲਾਂ ਦਾ ਕੰਮ ਵਧੀਆ ਕਰਵਾਇਆ ਹੋਇਆ ਵਾ। ਕੱਪੜੇ ਵਗੈਰਾ ਧੋ ਲੈਂਦੇ ਨੇ ਮਾਮੀ ਜੀ, ਮਤਲਬ ਕਿ ਘੁੰਮਣ ਵਗੈਰਾ ਰਾਤ ਨੂੰ ਕਈ ਵਾਰੀ ਹਨਾ ਬਾਹਰਲੀ ਹਵਾ ਲੈਣੀ ਹੋਵੇ ਤੇ ਦੇਖੋ ਗਾਰਡਨ ਏਰੀਆ ਲਾ ਲਓ ਜਾਂ ਸਬਜ਼ੀ ਜਿੱਦਾਂ ਵੀ ਆ, ਸਬਜ਼ੀ ਲਗਾਈ ਹੋਈ ਆ, ਫਲਾਵਰਸ ਨੇ ਰੋਜ਼। ਤੇ ਤੁਹਾਨੂੰ ਦਿਖਾਉਂਦੇ ਹਾਂ ਅੱਗੇ। ਇਹ ਜਿਮ ਹੋ ਗਈ ਗਾਇਸ। ਤੇ ਗਾਇਸ ਕਿਚਨ ਹੋ ਗਈ। ਦੇਖੋ ਗਾਇਸ, ਬਹੁਤ ਹੀ ਵਧੀਆ ਕਿਚਨ ਬਣੀ ਹੋਈ ਆ। ਤੇ ਗਾਇਸ ਦੇਖੋ, ਤੁਹਾਨੂੰ ਦਿਖਾਣੇ ਆ, ਬ੍ਰਦਰ ਨੂੰ ਫੜਾ ਰਹੀ ਸੀ ਫੋਨ, ਇਹਨੂੰ ਸਮਝ ਨਹੀਂ ਲੱਗਿਆ। ਇੱਕ ਗਾਇਸ ਆਹ ਬੈਡਰੂਮ ਆ। ਇਹ ਬੈਡਰੂਮ ਦੇ ਵਿੱਚ ਉਹਦਾ ਮਤਲਬ ਨੇਪਾਲੀ ਰਹਿੰਦਾ ਆ, ਜਿਹੜਾ ਕੰਮ ਕਰਨ ਲਈ ਨੇਪਾਲ ਤੋਂ, ਮਤਲਬ ਕਿਚਨ ਦਾ ਕੰਮ ਕਰਦੇ ਨੇ, ਉਹਨਾਂ ਨੂੰ ਦਿੱਤਾ ਹੋਇਆ ਰੂਮ ਇਹਨਾਂ ਨੇ, ਕਿਉਂਕਿ ਉੱਪਰ ਇਹ ਵਰਤੋਂ ਨਹੀਂ ਨਾ ਕਰਦੇ ਤਾਂ ਕਰਕੇ ਗਾਇਸ। ਤੇ ਇੱਕ ਤੁਹਾਨੂੰ ਇੱਧਰ ਦਿਖਾਉਂਦੇ ਆ, ਇੱਕ ਰੂਮ ਇੱਧਰਲੀ ਸਾਈਡ ਬਣਿਆ ਹੋਇਆ ਹੈ। ਆ ਜਾਓ, ਦਿਖਾਈਏ ਤੁਹਾਨੂੰ ਫਟਾਫਟ। ਬਹੁਤ ਆਲੀਸ਼ਾਨ ਏਰੀਆ ਹੈ ਗਾਇਸ। ਦੇਖੋ, ਇਹ ਉਹ ਹੈਗੀ ਆ ਲਿਫਟ ਗਾਇਸ। ਇੱਕ ਆਹ ਰੂਮ ਆ, ਦੇਖੋ ਇਹ ਬਹੁਤ ਵਧੀਆ ਆਲੀਸ਼ਾਨ ਬਣਿਆ, ਬਟ ਲਿਫਟ ਓਪਨ ਨਹੀਂ ਕੀਤੀ ਗਾਇਸ। ਤੇ ਦੇਖੋ ਆਹ ਵੀ ਬਹੁਤ ਵਧੀਆ ਰੂਮ ਆ। ਓਹੋ, ਕਿੰਨੀ ਵੱਡੀ ਐਲਸੀਡੀ ਗਾਇਸ, ਦੇਖੋ ਏਦਾਂ ਹੀ ਸੱਟੀ ਪਈ ਆ ਨਾ, ਦੋ ਐਲਸੀਡੀਆਂ ਸੱਟੀਆਂ ਪਈਆਂ। ਬਹੁਤ ਵਧੀਆ ਬਣਿਆ ਹੋਇਆ ਰੂਮ ਇਹ ਵੀ, ਲੇਕਿਨ ਵਰਤੋਂ ਨਹੀਂ ਕਰਦੇ। ਇੱਧਰ ਬਾਰੀਆਂ ਨੇ ਗਾਇਸ, ਦੇਖੋ ਕਿੰਨਾ ਵਧੀਆ ਬਾਰੀਆਂ ਬਣੀਆਂ ਹੋਈਆਂ ਨੇ, ਕਲਰ ਵਗੈਰਾ ਬਹੁਤ ਸੋਹਣਾ ਕੀਤਾ ਹੋਇਆ ਵਾ। ਬਹੁਤ ਡੀਟੈਂਟ ਚੀਜ਼ਾਂ, ਮਾਮਾ ਜੀ ਦੇ ਡ੍ਰੀਮ ਬਹੁਤ ਵੱਡੇ ਸੀ ਗਾਇਸ, ਬਹੁਤ ਵਧੀਆ ਚੀਜ਼ਾਂ ਬਣੀਆਂ ਹੋਈਆਂ ਨੇ। ਦੇਖੋ ਬਾਰੀਆਂ ਵਗੈਰਾ ਉੱਪਰ ਤੱਕ ਬਹੁਤ ਸੋਹਣਾ ਹੈ। ਤੇ ਇੱਧਰ ਗਾਇਸ ਕੀ ਹੈ ਇੱਧਰ? ਇੱਧਰ ਅਟੈਚ ਵਾਸ਼ਰੂਮ ਆ ਸ਼ਾਇਦ, ਅਟੈਚ ਵਾਸ਼ਰੂਮ ਆ ਗਾਇਸ, ਬਹੁਤ ਹੀ ਪਿਆਰਾ, ਬਹੁਤ ਹੀ ਜ਼ਿਆਦਾ ਸੋਹਣਾ, ਲੇਕਿਨ ਹਜੇ ਚਾਲੂ ਨਹੀਂ ਕੀਤਾ ਹੋਇਆ, ਲੇਕਿਨ ਸੋਹਣਾ ਬਹੁਤ ਆ ਗਾਇਸ, ਬਹੁਤ ਪਿਆਰਾ ਲੱਗਿਆ ਮੈਨੂੰ। ਤੇ ਅੱਗੇ ਤੁਹਾਨੂੰ ਦਿਖਾਉਂਦੇ ਆ ਗਾਇਸ, ਆ ਦੇਖੋ ਇੱਧਰ ਹਵਾ ਆਉਣ ਲਈ ਇਹ ਜਗ੍ਹਾ। ਗਾਇਸ ਹੁਣ ਆਪਾਂ ਤੁਹਾਨੂੰ ਥਰਡ ਫਲੋਰ ਦਿਖਾਉਂਦੇ ਆ, ਕਿਉਂਕਿ ਆਪਾਂ ਬਹੁਤ ਉੱਪਰ ਆ ਚੁੱਕੇ ਆ ਗਾਇਸ, ਤੇ ਚੜ੍ਹਨਾ ਵੀ ਬਹੁਤ ਔਖਾ ਲੱਗ ਰਿਹਾ, ਲੇਕਿਨ ਮੈਨੂੰ ਪਹਿਲਾਂ ਲੱਗਦਾ ਸੀ, ਹੁਣ ਨਹੀਂ, ਕਿਉਂਕਿ ਹੁਣ ਮੈਂ ਜਿਮ ਵਗੈਰਾ ਕਰਦੀ ਹਾਂ ਨਾ, ਤਾਂ ਕਰਕੇ ਗਾਇਸ ਤਾਂ ਥੋੜੀ ਸਰੀਰ ਦੇ ਵਿੱਚ ਨਾ ਚੁਸਤੀ ਆਈ ਹੋਈ ਆ। ਤੇ ਦਿਖਾਉਂਦੇ ਹਾਂ ਗਾਇਸ ਤੁਹਾਨੂੰ ਉੱਪਰ ਵੀ ਥਰਡ ਫਲੋਰ। ਇਹ ਗਾਇਸ ਦੇਖੋ, ਇਹ ਗਾਇਸ ਡਰਮ ਪਿਆ ਕਣਕ ਵਾਲਾ, ਇਹ ਲਿਫਟ ਆ ਗਈ ਜੋ ਕਿ ਅਜੇ ਚਾਲੂ ਨਹੀਂ ਕੀਤੀ, ਚਾਲੂ ਕਰਨ ਵਾਲੀ ਹੈ ਗਾਇਸ। ਤੇ ਇਹ ਨੇਪਾਲੀ ਸੋ ਰਿਹਾ ਗਾਇਸ, ਉਧਰ ਰੂਮ ਉਧਰ ਗਾਇਸ ਨੇਪਾਲੀ ਸੋ ਰਿਹਾ ਹੈ, ਨੀਲਾ ਖੁੱਲ੍ਹਾ ਹੈ। ਤੇ ਇੱਧਰ ਦੇਖੋ, ਇਹ ਵਾਲਾ ਰੂਮ ਹੈ ਗਾਇਸ, ਇੱਧਰ ਵੀ ਅਟੈਚ ਵਾਸ਼ਰੂਮ ਆ, ਬਹੁਤ ਸੋਹਣਾ ਵਾ ਵੀ ਬਣਿਆ ਹੋਇਆ, ਲੇਕਿਨ ਇੱਥੇ ਵਿੱਚ ਰਹਿ ਨਹੀਂ ਰਿਹਾ ਫਿਲਹਾਲ। ਤੇ ਨੈਕਸਟ ਤੁਹਾਨੂੰ ਛੱਤ ਦਾ ਏਰੀਆ ਦਿਖਾਉਂਦੇ ਹਾਂ ਗਾਇਸ।
ਗਾਇਸ, ਇੱਧਰ ਦੇਖੋ ਏਰੀਆ, ਉੱਪਰ ਹੁਣ ਦੁਕਾਨਾਂ ਬਣੀਆਂ ਹੋਈਆਂ ਸਾਹਮਣੇ ਆਪਣੀਆਂ, 10 ਦੁਕਾਨਾਂ ਨੇ ਗਾਇਸ, ਰਜਿੰਦਰਾ ਰੋਡ ਸਾਹਮਣੇ। ਤੇ ਗਾਇਸ, ਤੁਹਾਨੂੰ ਦਿਖਾਉਂਦੇ ਹਾਂ ਇੱਧਰ। ਨੀਚੇ ਉਹ ਆ ਗਿਆ ਜਿੱਥੇ ਗਾਇਸ ਆਪਾਂ ਤੁਹਾਨੂੰ ਪਹਿਲਾਂ ਦਿਖਾਇਆ ਸੀਗਾ ਨਾ, ਗਾਰਡਨ ਏਰੀਆ ਬਣਿਆ ਹੋਇਆ ਹੈ। ਕੱਚਾ ਤਾਂ ਨਹੀਂ ਆ, ਲੇਕਿਨ ਗਾਇਸ ਸਬਜ਼ੀ ਵਗੈਰਾ, ਫਲਾਵਰ ਵਗੈਰਾ ਲਗਾਏ ਹੋਏ ਨੇ। ਇੱਧਰ ਦੇਖੋ ਗਾਇਸ ਗਮਲੇ, ਲੇਕਿਨ ਰੈਨੋਵੇਟ ਕਰਨ ਵਾਲਾ ਸਾਰਾ। ਗਾਇਸ ਦੇਖੋ, ਛੱਤ ਵੀ ਬਹੁਤ ਵੱਡੀ ਆ। ਜਿੱਦਾਂ ਮੈਰਿਜ ਵਗੈਰਾ ਕੋਈ ਫੰਕਸ਼ਨ ਹੋਵੇ ਗਾਇਸ, ਸਾਰਾ ਵਧੀਆ ਐਡਜਸਟ ਹੋ ਸਕਦਾ ਹੈ ਟੈਰਿਸ ਦੇ ਉੱਪਰ। ਟੈਰਿਸ ਤੇ ਮਤਲਬ ਸਾਰਾ ਵਧੀਆ ਅਰੇਂਜਮੈਂਟ ਕੋਈ ਵੀ ਕਰਨਾ ਹੋਵੇ ਨਾ। ਦੇਖੋ ਗਾਇਸ ਕਬੂਤਰ ਆ, ਤੁਹਾਨੂੰ ਕਬੂਤਰ ਦਿਖਾਉਂਦੇ ਆ। ਮਾਮਾ ਜੀ ਬਹੁਤ ਪਿਆਰ ਕਰਦੇ ਸੀ ਕਬੂਤਰਾਂ ਨੂੰ। ਦੇਖੋ ਉੱਪਰ, ਦੇਖੋ ਗਾਇਸ, ਉਹ ਉੱਪਰ ਮੰਦਿਰ ਵੀ ਆਪਾਂ ਬਣਾਇਆ ਗਾਇਸ ਮਾਮਾ ਜੀ ਨੇ। ਮਤਲਬ ਦੇਖੋ ਉਹਨਾਂ ਦਾ ਉਹ ਮਤਲਬ ਆਪਾਂ ਅਲੱਗ। ਗਾਇਸ, ਆ ਦੇਖੋ ਕਬੂਤਰ, ਮਾਮਾ ਜੀ ਬਹੁਤ ਮਤਲਬ ਕਬੂਤਰਾਂ ਨੂੰ ਖਾਣਾ ਦਾਣਾ ਦਿੰਦੇ ਸੀ ਗਾਇਸ, ਬਹੁਤ ਪਸੰਦ ਕਰਦੇ ਸੀਗੇ। ਜਾਨਵਰਾਂ ਨਾਲ ਬਹੁਤ ਜ਼ਿਆਦਾ ਮਤਲਬ ਲਗਾਵ ਸੀਗਾ, ਕਿਸੇ ਬਹਾਨੇ ਉਹਨਾਂ ਦੀ ਸੇਵਾ ਕੀਤੀ ਜਾਵੇ। ਉਹ ਦੇਖੋ ਗਾਇਸ, ਉੱਪਰ ਹੈਗੇ ਨੇ, ਦੇਖੋ, ਦੇਖੋ ਉੱਪਰ ਬੈਠੇ ਨੇ ਮੰਦਿਰ ਤੇ। ਮੰਦਿਰ ਵੀ ਮਾਮਾ ਜੀ ਨੇ ਬਹੁਤ ਮਤਲਬ ਕਿ ਸ਼ਰਧਾ ਨਾਲ ਬਣਾਇਆ ਸੀ ਕਿ ਸੰਗਤ ਆਈ ਜਾਏਗੀ। ਇੱਧਰ ਮੰਦਿਰ ਦਾ ਏਰੀਆ, ਦਰਵਾਜ਼ਾ ਨਾ ਪੰਡਿਤ ਜੀ ਰਾਤ ਨੂੰ ਬੰਦ, ਸ਼ਾਮ ਦੁਪਹਿਰ ਦੇ ਟਾਈਮ ਮਤਲਬ ਬੰਦ ਕਰ ਦਿੰਦੇ ਆ। ਤੇ ਇੱਧਰ ਉਹ ਵੀ ਦੇਖੋ, ਸਾਹਮਣੇ ਪੌੜੀਆਂ ਲੱਗੀਆਂ ਹੋਈਆਂ ਗਾਇਸ, ਤੁਹਾਨੂੰ ਸ਼ਾਮ ਨੂੰ ਦਿਖਾਵਾਂਗੇ ਆਪਾਂ ਸਾਰਾ। ਬਹੁਤ ਵੱਡਾ ਲੰਗਰ ਹਾਲ ਬਣਿਆ ਹੋਇਆ ਗਾਇਸ, ਸਾਰਾ ਤੁਹਾਨੂੰ ਦਿਖਾਵਾਂਗੇ ਆਪਾਂ ਵਿਊ ਮੰਦਿਰ ਦਾ ਵੀ ਤੇ ਮੰਦਿਰ ਵੀ ਤੁਹਾਨੂੰ ਦਿਖਾਵਾਂਗੇ ਗਾਇਸ। ਇੱਧਰ ਦੇਖ ਲਓ ਨਾਨਕਿਆਂ ਦੇ ਘਰ, ਆਂਢੀਆਂ ਗੁਆਂਢੀਆਂ ਦੇ ਸਾਰਾ ਗਾਇਸ, ਨਿਗਾਹ ਮਾਰ ਲਓ ਤੁਸੀਂ। ਇੱਦਾਂ ਦਾ ਏਰੀਆ ਵਾ, ਬਹੁਤ ਵਧੀਆ ਲੋਕ ਨੇ, ਮਤਲਬ ਬਹੁਤ ਹੀ ਬਣਾ ਉੱਪਰ ਸੋਲਰ ਲੱਗੀ। ਆਪਾਂ ਤੁਹਾਨੂੰ ਬਾਅਦ ਚ ਦਿਖਾਵਾਂਗੇ ਸ਼ਾਮ ਨੂੰ ਮੰਦਿਰ ਦਾ। ਆਹ ਦੇਖੋ ਗਾਇਸ, ਨੀਚੇ ਜਾ ਰਹੇ ਹਾਂ ਆਪਾਂ, ਕਿੰਨੇ ਨੀਚੇ ਜਾਣਾ ਵਾ, ਉਹ ਜਾਣਾ ਗਾਇਸ ਨੀਚੇ। ਉੱਪਰੋਂ ਬਹੁਤ ਵਧੀਆ ਲੱਗ ਰਿਹਾ ਵਿਊ। ਏਰੀਆ ਦਿਖਾਵਾਂਗੇ ਕਿ ਘਰ ਬਹੁਤ ਹੀ ਜ਼ਿਆਦਾ ਵੱਡਾ ਹੈ। ਫੋਨ ਦੀ ਸਟੋਰੇਜ ਫੁੱਲ ਹੋ ਜਾਏਗੀ, ਲੇਕਿਨ ਘਰ ਦੀ ਵੀਡੀਓ ਅਜੇ ਤੱਕ ਵਿੱਚ ਕਵਰ ਨਹੀਂ ਹੋਣੀ ਗਾਇਸ। ਇਸ ਕਰਕੇ ਸ਼ਾਮ ਨੂੰ ਕੁਝ ਕੁ ਵੀਡੀਓ ਬਣਾ ਕੇ ਵਿੱਚ ਐਡ ਕਰਕੇ ਤੁਹਾਨੂੰ ਆਪਾਂ ਦਿਖਾਵਾਂਗੇ। ਤੇ ਓਕੇ ਗਾਇਸ, ਚੱਲਦੇ ਆ ਫਿਰ, ਮਿਲਦੇ ਆ ਸ਼ਾਮ ਨੂੰ। ਭਾਬੀ ਜਾਨ ਲੱਡੂ ਗੋਪਾਲ ਜੀ ਦਾ ਇਸ਼ਨਾਨ ਕਰਵਾ ਰਹੇ ਆ। ਤੇ ਈਵਨਿੰਗ ਹੋ ਚੁੱਕੀ ਆ। ਹਾਂਜੀ, ਇਸ਼ਨਾਨ ਕਰਵਾ ਰਹੇ ਆ ਲੱਡੂ ਗੋਪਾਲ ਜੀ ਦਾ। ਦੇਖੋ ਕਿੰਨੇ ਪਿਆਰੇ ਆ। ਇੱਧਰ ਸਾਡਾ ਲੱਡੂ ਵੀ ਬਹੁਤ ਪਿਆਰਾ ਏ। ਲੱਡੂ, ਹਾਈ ਕਰੋ, ਹਾਈ। ਲੱਡੂ, ਹਾਈ ਕਰੋ।
ਬਾਏ।
ਦੇਖੋ ਗਾਇਸ, ਕਿੰਨੇ ਪਿਆਰੇ ਆ ਲੱਡੂ ਗੋਪਾਲ ਜੀ। ਇੱਧਰ ਲੱਡੂ ਵੀ ਸਾਡਾ ਹਾਈ ਕਰਦਾ ਪਿਆ ਏ। ਲੱਡੂ ਗੋਪਾਲ ਜੀ ਦਾ ਬਿਸਤਰਾ ਦਿਖਾ ਦਿੰਨੇ ਆ ਤੁਹਾਨੂੰ, ਇੱਥੇ ਰਹਿੰਦੇ ਆ, ਦੇਖੋ।
ਦਿਖਾਉਂਦੇ ਆ ਗਾਇਸ, ਹੁਣ ਈਵਨਿੰਗ ਦਾ ਟਾਈਮ ਆ ਤੇ ਹੁਣ ਆਪਾਂ ਮੰਦਿਰ ਵੀ ਜਾਵਾਂਗੇ। ਤੁਹਾਨੂੰ ਮੰਦਿਰ ਦਾ ਵਿਊ ਦਿਖਾਵਾਂਗੇ ਈਵਨਿੰਗ ਦਾ। ਬਹੁਤ ਵਧੀਆ ਲੱਗਦਾ ਗਾਇਸ ਸ਼ਾਮ ਦੇ ਟਾਈਮ ਵੀ। ਓਕੇ ਗਾਇਸ, ਦਿਖਾਉਂਦੇ ਆ ਫਿਰ ਤੁਹਾਨੂੰ ਮੰਦਿਰ ਵਿੱਚ ਜਾ ਕੇ। ਈਵਨਿੰਗ ਦਾ ਟਾਈਮ ਹੋ ਚੁੱਕਿਆ ਹੈ ਤੇ ਆਪਾਂ ਮਾਤਾ ਰਾਣੀ ਨੇ ਮੱਥਾ ਟੇਕ ਲਿਆ ਵਾ ਤੇ ਹੁਣ ਆਪਾਂ ਮੰਦਿਰ ਚੱਲਦੇ ਹਾਂ, ਜੋ ਕਿ ਮਾਮਾ ਜੀ ਨੇ ਖੁਦ ਬਣਾਇਆ ਸੀ ਮੰਦਿਰ ਸੰਗਤ ਦੇ ਲਈ। ਮਾਮਾ ਜੀ ਚਾਹੁੰਦੇ ਸੀ ਸ਼ੁਰੂ ਤੋਂ ਹੀ ਬਹੁਤ ਵਧੀਆ ਮੰਦਿਰ ਬਣਾਉਣਾ ਚਾਹੁੰਦੇ ਸੀਗੇ ਤੇ ਤੁਹਾਨੂੰ ਦਿਖਾਵਾਂਗੇ ਗਾਇਸ ਮੰਦਿਰ। ਤੇ ਬਾਹਰ ਜਾ ਰਹੇ ਹਾਂ ਮੰਦਿਰ ਦੀ ਸਾਈਡ, ਜੋ ਕਿ ਆਪਾਂ ਖੁਦ ਬਣਾਇਆ ਹੋਇਆ ਵਾ ਮਾਮਾ ਜੀ ਨੇ। ਗਾਇਸ, ਹਨੇਰਾ ਹੋ ਚੁੱਕਿਆ ਬਾਹਰ ਹੁਣ, ਕੋਈ ਗੱਲ ਨਹੀਂ ਗਾਇਸ, ਆਪਾਂ ਤੁਹਾਨੂੰ ਦਿਖਾਉਂਦੇ ਹਾਂ ਮੰਦਿਰ, ਜੋ ਕਿ ਮਾਮਾ ਜੀ ਨੇ ਬਹੁਤ ਹੀ ਰੀਝ ਨਾਲ ਬਣਾਇਆ ਸੀ, ਕਿਉਂਕਿ ਮਾਮਾ ਜੀ ਮਾਤਾ ਰਾਣੀ ਨੂੰ ਬਹੁਤ ਜ਼ਿਆਦਾ ਮੰਨਦੇ ਸੀ। ਤੇ ਗਾਇਸ ਦੇਖੋ, ਕਾਲੀ ਮਾਤਾ ਦਾ ਮੰਦਿਰ ਹੈ ਗਾਇਸ। ਦੇਖੋ ਗਾਇਸ, ਹਰ ਇੱਕ ਇੱਛਾਵਾਂ ਪੂਰੀ ਹੁੰਦੀਆਂ ਨੇ ਮਾਤਾ ਰਾਣੀ ਦੇ। ਪੰਡਤ ਜੀ ਅਨਮੋਲ ਔਰ ਦੇਖੋ, ਇਹ ਮੰਦਿਰ ਹੈ ਗਾਇਸ, ਜੋ ਕਿ ਮਾਮਾ ਜੀ ਨੇ ਆਪਣੀ ਸ਼ਰਧਾ ਨਾਲ ਬਣਾਇਆ, ਜੋ ਕਿ ਬਹੁਤ ਹੀ ਜ਼ਿਆਦਾ ਪਿਆਰਾ ਹੈ। ਜੈ ਮਾਤਾ ਦੀ। ਤੇ ਦੇਖ ਕੇ ਗਾਇਸ ਰੂਹ ਖੁਸ਼ ਹੁੰਦੀ ਹੈ। ਤੁਹਾਨੂੰ ਦਿਖਾਉਂਦੇ ਆ, ਇੱਧਰ ਨਾਲ ਹੀ ਲੰਗਰ ਹਾਲ ਆ, ਦੋ ਲੰਗਰ ਹਾਲ ਬਣੇ ਹੋਏ ਆ, ਕਿਉਂਕਿ ਜਦੋਂ ਜਾਗਰਣ ਹੁੰਦਾ ਹੈ ਤੇ ਫਿਰ ਸੰਗਤ ਬਹੁਤ ਜ਼ਿਆਦਾ ਹੋ ਜਾਂਦੀ ਹੈ। ਦੇਖੋ ਗਾਇਸ, ਲੰਗਰ ਹਾਲ ਆ ਤੇ ਇੱਥੇ ਵੀ ਬਾਬਾ ਖੇਤਰਪਾਲ ਜੀ ਦੇ ਚਿਰਾਗ ਚੱਲਦੇ ਆ। ਦੇਖੋ, ਤੇ ਇੱਧਰ ਉੱਪਰ ਇਹ ਬ੍ਰਦਰ ਦਾ ਬੁਲਟ ਖੜਾ ਹੈ। ਇੱਧਰਲੀ ਸਾਈਡ ਉੱਪਰ ਮਤਲਬ ਬਣਿਆ ਹੋਇਆ ਵਾ ਦੂਸਰਾ ਲੰਗਰ ਹਾਲ, ਕਿ ਬਹੁਤ ਜ਼ਿਆਦਾ ਹਨੇਰਾ ਹੈ ਗਾਇਸ, ਡਰ ਵੀ ਲੱਗ ਰਿਹਾ ਵਾ। ਇਹ ਤੁਹਾਨੂੰ ਮਾਰਨਿੰਗ ਟਾਈਮ ਵਿੱਚ ਐਡ ਕਰਕੇ ਦਿਖਾਵਾਂਗੀ, ਹੁਣ ਡਰ ਲੱਗ ਰਿਹਾ ਵਾ ਗਾਇਸ, ਹਨੇਰਾ ਵੇ ਨਾ। ਉੱਪਰ ਵੀ ਹੈ, ਏਡਾ ਹੀ ਉੱਪਰ ਹੈ ਲੰਗਰ ਹਾਲ, ਮਤਲਬ ਡਬਲ ਹੈ ਤੇ ਇਹਦਾ ਦਰਵਾਜ਼ਾ ਉਹ ਸਾਹਮਣੇ ਬਣਿਆ ਹੋਇਆ, ਦੇਖੋ। ਤੇ ਫਿਰ ਇਹ ਰਸਤਾ ਆ ਗਿਆ ਮੰਦਿਰ 'ਚ ਜਾਣ ਦਾ। ਫਿਰ ਇੱਥੇ ਮੰਦਿਰ ਚ ਆ ਰਹੇ ਨੇ ਗਾਇਸ। ਇਹ ਰਹਿੰਦੀ ਦੁਨੀਆ ਤੱਕ ਮੰਦਿਰ ਏਦਾਂ ਹੀ ਰਹੇਗਾ ਗਾਇਸ, ਤੇ ਮਾਮਾ ਜੀ ਨੇ ਆਪਣੀ ਸ਼ਰਧਾ ਨਾਲ ਬਣਾਇਆ ਤੇ ਜੁਗੋ ਜੁਗ ਏਦਾਂ ਹੀ ਰਹੇਗਾ। ਤੇ ਬਾਕੀ ਗਾਇਸ ਤੁਹਾਨੂੰ ਦਿਖਾਉਂਦੇ ਆ ਅੱਗੇ ਮਾਰਨਿੰਗ ਟਾਈਮ ਨੈਕਸਟ ਵੀਡੀਓ ਵਿੱਚ। ਟਿੱਕਾ ਲਗਾ ਦੋ ਪੰਡਿਤ।
ਤੋਂ ਬਾਅਦ ਆਪਾਂ ਲੰਗਰ ਹਾਲ ਸਫਾਈ ਕਰਨ ਲੱਗੇ ਆ। ਤੇ ਮੈਂ ਜਨ ਖਾਈ ਮੈਂ ਤੇ ਬੈਠੇ ਜਦ ਪਾਈ ਗਏ ਦੰਦ ਪਤਾ ਨਹੀਂ ਆ ਗਏ। ਹੁਣ ਲਗਾ ਨਹੀਂ ਪੈਣਾ ਮੈਨੂੰ ਤੇ ਗਏ।
ਸਟਾਰਟ।
ਮੈਂ ਤੇ ਲੋ ਹੈਗੀ ਆ ਇਹ ਪਰ ਉਹ ਵੀ ਫੋਟੋਆਂ ਲਾ ਕੇ ਆਪਾਂ ਹੁਣ ਸਫਾਈ ਲਾਏ ਆ, ਪਰ ਮੈਂ ਸ਼ਹਿਰ ਜਾ ਹੋਇਆ ਹੈ, ਬਹੁਤ ਸਫਾਈ ਹੋ ਰਹੀ ਆ ਤੇ ਸੋਹਣੀ ਵਧੀਆ ਸਫਾਈ ਹੋ ਗਈ ਹੈ। ਤੋਂ ਇਹ ਹੈ ਕਿ ਦਾ ਬੱਚਾ ਉਹ ਤਾਂ ਰੋਟਾ ਕੱਟ ਨੂੰ ਪਾਇਆ ਦੇ ਪਾਣੀ ਪੈਸੇ ਪਾ ਦੇ। ਇੱਕ ਵਾਰ ਮੈਂ ਤਾਂ ਬਹੁਤ ਵਧੀਆ ਸਫਾਈ ਹੋ ਰਹੀ ਹੈ। ਹਾਏ, ਮੈਂ ਹਾਏ।
ਉਹ ਪੈਪ ਨੱਪੀ ਗਈ।
ਤੋਂ ਬਾਅਦ ਆਪਾਂ ਲੰਗਰ ਹਾਲ ਸਫਾਈ ਕਰਨ ਲੱਗੇ ਆ। ਤੇ ਮੈਂ ਜਨ ਖਾਈ ਮੈਂ ਤੇ ਮੈਂ ਉਹ ਤੇ ਸਫਾਈ ਹੋ ਰਹੀ ਹੈ, ਮੈਂ ਉਹਦੇ ਨਾਲ ਜੋ ਜੰਗੀ ਤੇ ਬੈਠੇ ਜਦ ਪਾਈ ਗਏ ਦੰਦ ਪਤਾ ਨਹੀਂ ਆ ਗਏ। ਹੁਣ ਲਗਾ ਨਹੀਂ ਪੈਣਾ ਮੈਨੂੰ ਤੇ ਗਏ।
ਸਟਾਰਟ।
ਮੈਂ ਤੇ ਲੋ ਹੈਗੀ ਆ ਇਹ ਪਰ ਉਹ ਵੀ ਫੋਟੋਆਂ ਲਾ ਕੇ ਆਪਾਂ ਹੁਣ ਸਫਾਈ ਲਾਏ ਆ, ਪਰ ਮੈਂ ਸ਼ਹਿਰ ਜਾ ਹੋਇਆ ਹੈ, ਬਹੁਤ ਸਫਾਈ ਹੋ ਰਹੀ ਆ ਤੇ ਸੋਹਣੀ ਵਧੀਆ ਸਫਾਈ ਹੋ ਗਈ ਹੈ। ਤੋਂ ਇਹ ਹੈ ਕਿ ਦਾ ਬੱਚਾ ਉਹ ਤਾਂ ਰੋਟਾ ਕੱਟ ਨੂੰ ਪਾਇਆ ਦੇ ਪਾਣੀ ਪੈਸੇ ਪਾ ਦੇ। ਇੱਕ ਵਾਰ ਮੈਂ ਤਾਂ ਬਹੁਤ ਵਧੀਆ ਸਫਾਈ ਹੋ ਰਹੀ ਹੈ। ਹਾਏ, ਮੈਂ ਹਾਏ।
ਉਹ ਪੈਪ ਨੱਪੀ ਗਈ।
ਮਾਰਨਿੰਗ ਐਵਰੀਵਨ, ਕਿੱਦਾਂ ਸਾਰੇ? I hope ਤੁਸੀਂ ਸਾਰੇ ਠੀਕ ਹੋਵੋਗੇ। ਤੇ ਗਾਇਸ, ਨੈਕਸਟ ਡੇ ਸ਼ੁਰੂ ਹੋ ਚੁੱਕਿਆ ਹੈ ਤੇ ਆਪਾਂ ਵਾਲੇ ਵਲੌਗ ਵਿੱਚ ਤੁਹਾਨੂੰ ਦਿਖਾਉਣਾ ਸੀ ਕਿ ਮਾਤਾ ਰਾਣੀ ਦਾ ਲੰਗਰ ਹਾਲ ਜਿਹੜਾ।
ਬਣਾਇਆ ਮੰਦਿਰ ਤੋਂ ਬਾਅਦ ਚ ਤੁਹਾਨੂੰ ਦਿਖਾਇਆ ਇਹਦਾ ਤੇ ਸੈਕਿੰਡ ਵਾਲਾ ਲੰਗਰ ਹਾਲ ਹੈਗਾ ਗਾਇਸ ਦਿਖਾਉਣ ਵਾਲਾ, ਉਹ ਹਨੇਰਾ ਜ਼ਿਆਦਾ ਹੋਇਆ ਸੀ ਤਾਂ ਕਰਕੇ ਤੁਹਾਨੂੰ ਦਿਖਾਇਆ ਨਹੀਂ ਗਿਆ ਤੇ ਉਹ ਨੈਕਸਟ ਵਲੌਗ 'ਚ ਦਿਖਾਵਾਂਗੇ ਗਾਇਸ। ਤੇ ਵਲੌਗ ਦੀ ਐਂਡਿੰਗ ਕਰਨ ਲੱਗੇ ਆ। ਵਲੌਗ ਵਧੀਆ ਲੱਗਿਆ, ਲਾਈਕ, ਸ਼ੇਅਰ, ਕਮੈਂਟ ਕਰਿਓ। Thank you guys.